ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਨਾ ਆਪਾਂ ਤੇਜ਼ਾਬ ਇੱਕ ਬਹੁਤ ਕਾਮਨ ਸਮੱਸਿਆ ਹੈ। ਵੈਦ ਸਾਹਿਬ ਬੈਠੇ ਨੇ, ਇਹਨਾਂ ਤੋਂ ਤੁਹਾਨੂੰ ਤੇਜ਼ਾਬ ਦਾ ਇੱਕ ਪੱਕਾ ਨੁਸਖਾ ਲੈ ਕੇ ਦਵਾਂਗੇ, ਕਿਵੇਂ ਵਰਤਣਾ ਹੈ, ਕਿੰਨਾ ਲੋਕਾਂ ਵਾਸਤੇ ਹੈ ਤੇ ਕੀ ਕੀ ਫਾਇਦੇ ਹੋਣਗੇ। ਆਜੋ ਫਿਰ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੈਦ ਸਾਹਿਬ, ਇੱਕ ਕਾਮਨ ਜੀ ਸਮੱਸਿਆ ਹਰ ਘਰ ਦੇ ਵਿੱਚ ਹਾਂਜੀ।
ਪਹਿਲਾਂ ਹੁੰਦੀ ਹੈ। ਡਾਕਟਰ ਤੇਜ਼ਾਬ ਨੂੰ ਗੋਲੀ ਲਾਉਂਦਾ।
ਹਾਂ, ਜੇ ਆਪਾਂ ਅੰਗਰੇਜ਼ੀ ਡਾਕਟਰਾਂ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਉਹ ਦੂਜੀ ਮੈਡੀਸਨ ਬਾਅਦ ਚ ਦੇਣਗੇ, ਦੋ ਪੱਤੇ ਉਹਨਾਂ ਨੇ ਪਹਿਲਾਂ ਤੇਜ਼ਾਬ ਵਾਲੇ ਨਾਲ ਦੇ ਦੇਣੇ ਵੀ ਆਹ ਲੈ ਲਓ।
ਪਹਿਲਾਂ ਤੇਜ਼ਾਬ ਲਾਉਣਾ।
ਉਹਦੇ ਵਾਸਤੇ ਨੁਸਖਾ ਕੋਈ ਘੈਂਟ ਜਿਹਾ ਦੱਸ ਦਿਓ ਵੀ ਜਿਹੜੇ ਸਾਡੇ ਪੇਜ ਨੂੰ ਫੋਲੋ ਕਰਦੇ ਨੇ ਲੋਕ, ਜਿਹੜੇ ਸਾਨੂੰ ਪਸੰਦ ਕਰਦੇ ਨੇ ਤੇ ਉਹ ਉਹਨੂੰ ਲੈ ਕੇ ਲਾਹਾ ਪ੍ਰਾਪਤ ਕਰ।
ਸਾਡੇ ਨੁਸਖੇ ਨੂੰ ਤੁਸੀਂ ਐਵੇਂ ਨਾ ਲੈ ਲਿਓ ਵੀ ਉਹੀ ਨਹੀਂ ਦੱਸੀ ਜਾਂਦੇ ਆ। ਬਹੁਤ ਕਰੰਟ ਵਾਲੀ ਗੱਲਾਂ ਇਹ। ਜੇ ਕਿਸੇ ਨੂੰ ਤੇਜ਼ਾਬ ਬਣਿਆ ਹੋਵੇ, ਇੱਕ ਚਮਚਾ ਪੂਰਾ ਭਰ ਕੇ ਮਿੱਠੇ ਸੋਡੇ ਦਾ ਲੈ ਕੇ ਠੰਡੇ ਪਾਣੀ ਨਾਲ ਲੈ ਲਓ। 5 ਮਿੰਟ ਬਾਅਦ ਤੁਹਾਨੂੰ ਢਕਾਰ ਆਉਣਗੇ, ਹਵਾ ਸਰੂਗੀ।
ਮਿੱਠਾ ਸੋਡਾ।
ਬਸ ਆਹੀ ਰੌਲਾ ਹੈ।
ਇਹਦਾ ਮਾਰ ਦੂ ਜੀ ਫਿਰ ਲੋਕਾਂ।
ਬਸ।